ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਅੱਚਰਵਾਲ ਵਾਲੇ ਕੰਮ ਤੇ ਆਪਾਂ ਦੁਬਾਰਾ ਕੰਮ ਸਟਾਰਟ ਕਰਤਾਗਾ। ਇੱਥੇ ਆਪਾਂ ਰੋਕਤਾ ਸੀ ਕੰਮ ਤੇ ਇਹ ਆ ਗਿਆ ਇੱਕ ਰੂਮ ਤੇ ਇਹਦੇ ਨਾਲ ਉਧਰਲੀ ਸਾਈਡ ਇੱਕ ਵਾਸ਼ਰੂਮ ਤੇ ਡਰੈਸਿੰਗ ਰੂਮ ਬਣਨਾਗਾ ਤੇ ਬਹੁਤ ਖੁੱਲੇ ਡੁੱਲੇ ਵਾਸ਼ਰੂਮ ਬਣਨਗੇ। ਇੱਥੇ ਆ ਜਾਣੀ ਆ ਬਾਹਰ ਨੂੰ ਐਂਟਰੀ ਉੱਪਰਲੀ ਮੰਜ਼ਲ ਦੀ ਤੇ ਲੌਬੀ ਬਹੁਤ ਖੁੱਲੀ ਡੁੱਲੀ ਆ, ਸਤਾਈ ਬਾਈ ਸੋਲਾਂ ਦੀ ਲੌਬੀ ਆ ਇਹ। ਤੇ ਕਰੋ ਪੌੜੀ ਚੈੱਕ ਆਪਣੀ, ਪਏ ਆ ਅੱਡੇ ਇੱਕ ਸਾਰ ਤੇ ਲਾਸਟ ਅੱਡਾ। ਕਈ ਵਾਰੀ ਕੀ ਕਰਦੇ ਆ ਲੋਕ, ਮੋਟਾ ਬਣਾ ਦਿੰਦੇ ਆ ਮਿਸਤਰੀ ਜਾਂ ਕੋਈ ਇਦਾਂ ਦਾ ਫਰਕ ਪੈ ਜਾਂਦਾ। ਆਪਣੇ ਦੇਖੋ ਵੀ ਇੱਕ ਸਾਰ ਪਏ ਆ ਤੇ ਬਾਕੀ ਇਹਦੀਆਂ ਕੱਲ ਨੂੰ ਚਗਾਠਾਂ ਲੱਗ ਜਾਣਗੀਆਂ, ਚਗਾਠਾਂ ਆਈਆਂ ਪਈਆਂ ਨੇ ਤੇ ਫਿਰ ਆਪਾਂ ਦੁਬਾਰਾ ਵੀਡੀਓ ਸ਼ੇਅਰ ਕਰਾਂਗੇ। ਤੇ ਵਿਦ ਮਟੀਰੀਅਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਕਰਵਾਉਣਾ ਗਾ ਤੁਸੀਂ ਤਾਂ ਮੇਰੇ ਪੇਜ ਤੇ ਨੰਬਰ ਹੈਗਾ ਹੀ ਆ, ਸੰਪਰਕ ਕਰ ਸਕਦੇ ਹੋ। ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਕੋਠੀਆਂ ਦੀਆਂ ਜਾਣਕਾਰੀਆਂ ਲੈਣ ਲਈ ਮੇਰੇ ਪੇਜ ਤੇ ਨੰਬਰ ਹੁੰਦਾ ਹੀ ਆ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ। ਕਰਿਓ ਸ਼ੇਅਰ ਵੱਧ ਤੋਂ ਵੱਧ। ਧੰਨਵਾਦ ਸਾਰਿਆਂ ਦਾ।